ਜਲੰਧਰ ਸ਼ਹਿਰ 'ਚ ਦਿਨ ਦਿਹਾੜੇ ਗੋਲੀ ਚੱਲਣ ਨਾਲ ਸਨਸਨੀ ਫੈਲ ਗਈ। ਜੀ ਹਾਂ, ਵੀਰਵਾਰ ਸ਼ਾਮ ਜਲੰਧਰ ਅਧੀਨ ਪੈਂਦੇ ਪਿੰਡ ਸੰਗਲ ਸੋਲ ਨੇੜੇ ਗੋਲੀ ਚੱਲਣ ਦੌਰਾਨ ਇੱਕ ਵਿਅਕਤੀ ਜ਼ਖਮੀ ਹੋ ਗਿਆ। ਜ਼ਖਮੀ ਨੌਜਵਾਨ ਨੂੰ ਨਜ਼ਦੀਕੀ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਜ਼ਖਮੀ ਦੀ ਪਛਾਣ ਗੁਰਦਿੱਤ ਸਿੰਘ ਵਾਸੀ ਬਸਤੀ ਸ਼ੇਖ ਵਜੋਂ ਹੋਈ ਹੈ। ਗੁਰਦਿੱਤ ਸਿੰਘ ਕੁਝ ਸਮਾਂ ਪਹਿਲਾਂ ਹੀ ਦੁਬਈ ਤੋਂ ਜਲੰਧਰ ਪਰਤਿਆ ਸੀ ਅਤੇ ਕਿਸੇ ਹੋਰ ਦੇਸ਼ ਜਾਣ ਦੀ ਤਿਆਰੀ ਕਰ ਰਿਹਾ ਸੀ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਖਮੀ ਨੌਜਵਾਨ ਦੇ ਭਰਾ ਨੇ ਦੱਸਿਆ ਕਿ ਉਸ ਦਾ ਭਰਾ ਕਿਸੇ ਕੰਮ ਦੇ ਲਈ ਪਿੰਡ ਸੰਗਲ ਸੋਲ ਗਿਆ ਹੋਇਆ ਸੀ। ਇਸ ਦੌਰਾਨ ਕਿਸੇ ਅਣਪਛਾਤੇ ਵਿਅਕਤੀ ਨੇ ਗੋਲੀ ਚਲਾ ਦਿੱਤੀ, ਜੋ ਉਸ ਦੇ ਹੱਥ ਤੇ ਲੱਗੀ ਹੈ। ਫਿਲਹਾਲ ਗੁਰਦਿੱਤ ਸਿੰਘ ਠੀਕ ਹੈ ਤੇ ਪੁਲਿਸ ਉਸ ਦੇ ਬਿਆਨ ਲੈ ਰਹੀ ਹੈ। ਜ਼ਖਮੀ ਨੌਜਵਾਨ ਦੇ ਭਰਾ ਮੁਤਾਬਕ ਗੁਰਦਿੱਤ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਇਸ ਘਟਨਾ ਦੀ ਸੂਚਨਾ ਮਿਲਦੇ ਹੀ ਸਥਾਨਕ ਪੁਲਿਸ ਟੀਮ ਮੌਕੇ ਤੇ ਪਹੁੰਚੀ ਅਤੇ ਜ਼ਖਮੀ ਨੌਜਵਾਨ ਦੇ ਬਿਆਨ ਲੈ ਕੇ ਸਿਵਲ ਹਸਪਤਾਲ ਪਹੁੰਚ ਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਕੁਛ ਵੀ ਨਹੀਂ ਪਤਾ, ਮੈਂ ਤਾਂ ਕੰਮ ਤੋਂ ਆਇਆ ਜੀ, ਹਲੇ ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗੀ ਕਿੱਥੇ ਆ ਜੀ।
ਅੱਛਾ,
ਅਸੀਂ ਤਾਂ ਕੰਮ ਤੇ ਸੀਗਾ, ਫੋਨ ਆਇਆ ਸੀ, ਇੱਧਰ ਨੂੰ ਆ ਗਿਆ ਸੀ।
ਕੀ ਨਾਮ ਕੀ ਬ੍ਰਦਰ ਦਾ ਕੀ ਨਾਮ ਹੈ?
ਮੇਰਾ ਗੁਰਪ੍ਰੀਤ ਸਿੰਘ ਜੀ। ਗੁਰਦੀਪ ਸਿੰਘ। ਮੈਂ ਕੱਪੜੇ ਦਾ ਕੰਮ ਕਰਦਾ ਜੀ। ਭਰਾ ਮੇਰਾ ਦੁਬਈ ਤੋਂ ਆਇਆ ਜੀ, ਹੁਣੀ ਆਇਆ, ਥੋੜ੍ਹਾ ਟਾਈਮ ਹੋਇਆ ਜੀ, ਹਾਲੇ ਤਾਂ ਫਰੀ ਸੀਗਾ। ਉਹਨਾਂ ਨੂੰ ਹੋ ਗਿਆ ਛੇ ਕੁ ਮਹੀਨੇ ਹੋਏ ਉਹਨਾਂ ਨੂੰ। ਅਸੀਂ ਬਸਤੀ ਸ਼ੇਖ ਜੀ।
ਤੇ ਅੱਛਾ, ਅ, ਜ- ਹੁਣ ਦੀ ਕੰਡੀਸ਼ਨ ਦੇਖੀ, ਕੀ ਕੰਡੀਸ਼ਨ ਹੈ?
ਠੀਕ ਹੈ ਜੀ, ਕੁਛ ਵੀ ਨਹੀਂ ਹੋਇਆ, ਸਿਰਫ ਲੱਗੀ ਆ, ਛੂਹ ਕੇ ਨਿਕਲ ਗਈ ਆ।
ਤੇ ਪੁਲਿਸ ਵਾਲਿਆਂ ਨਾਲ ਗੱਲ ਹੋਈ ਹੈ?
ਹਾਂਜੀ ਹਾਂਜੀ ਹੋਈ ਗੱਲ ਤੇ ਕਰਦੇ ਪਏ, ਬਿਆਨ ਹੋ ਰਹੇ ਉਹਨਾਂ ਦੇ। ਕੁਛ ਵੀ ਨਹੀਂ ਪਤਾ ਜੀ, ਮ- ਕੁਛ ਵੀ ਹੈ ਨਹੀਂ। ਨਹੀਂ ਨਹੀਂ, ਹੁਣੀ ਇਹ ਮੁੰਡਾ ਬਾਹਰੋਂ ਆਇਆ ਤੇ ਹੁਣ ਬਸ ਆਹ ਹੋ ਤਾਂ ਹਾਂ ਛੇ ਮਹੀਨੇ ਹੋ ਗਿਆ ਜੀ ਆਏ ਨੂੰ ਉਹਨਾਂ ਨੂੰ।
ਭਰਾ ਨੇ ਦੱਸਿਆ ਕਿ ਕਿੱਥੇ ਕਰਕੇ ਗੋਲੀ ਚੱਲੀ ਸੀਗੀ?
ਕੁਛ ਵੀ ਨਹੀਂ ਮੈਮ, ਮਿਲੇ ਵੀ ਨਹੀਂ ਅਸੀਂ ਹਾਲੇ ਉਹਨਾਂ ਨੂੰ, ਅਜੇ ਹੁਣੀ ਕੰਮ ਤੋਂ ਸਿੱਧਾ ਇੱਥੇ ਆਏ ਅਸੀਂ ਤੇ। ਉਹਨਾਂ ਦਾ ਉੱਥੇ ਉਹ ਪੈਕਿੰਗ ਦਾ ਕੰਮ ਸੀ ਉਹਨਾਂ ਦਾ, ਫਰੂਟ ਪੈਕਿੰਗ ਦਾ। ਉਹਨਾਂ ਛੇ ਮਹੀਨੇ ਹੋਇਆ ਜੀ।
ਤੇ ਵਾਪਸੀ ਸੀ ਇਹਨਾਂ ਦੀ ਕਿ ਇੱਥੇ ਹੀ?
ਨਹੀਂ ਨਹੀਂ, ਹਲੇ ਇੱਥੇ ਸੀਗੇ, ਦੂਜੀ ਕੰਟਰੀ ਜਾਣਾ ਸੀ ਉਹਨਾਂ ਨੇ।
ਅੱਛਾ।
ਕੁਛ ਵੀ ਨਹੀਂ ਸੀਗਾ ਸਰ, ਕੁਛ ਵੀ ਨਹੀਂ ਸੀਗਾ, ਕੁਛ ਵੀ ਨਹੀਂ ਸੀਗਾ।
ਲੜਕੇ ਦਾ ਨਾਮ ਅ, ਗੁਰਦਿੱਤ ਗੁਰੀ ਆ ਬਾਕੀ ਅਸੀਂ ਕਲੀਅਰ ਕਰਕੇ ਦੱਸ ਰਹੇ ਤੁਹਾਨੂੰ ਜੀ।
ਜੀ।
ਭਾਜੀ, ਕਿੰਨੇ ਲੋਕਾਂ ਦੇ ਇਹ ਗੋਲੀ ਚੱਲੀ ਹੈ?
ਨਹੀਂ, ਗੋਲੀ ਕਿਸ- ਇੱਕ ਇੱਕ ਹੀ ਬੰਦਾ ਜ਼ਖਮੀ ਹੈ ਜੀ।
ਅੱਛਾ।
ਹਾਂ ਬਾਈ, ਬਾਕੀ ਅਸੀਂ ਵੈਰੀਫਾਈ ਕਰ ਰਹੇ ਆ, ਜੋ ਤੁਹਾਡੇ ਸਾਹਮਣੇ ਹੋਈ ਤੁਹਾਨੂੰ ਦੱਸ ਦਿੰਦੇ।
ਹਾਂ।
ਕਿੰਨੇ ਰੌਂਦ ਫਾਇਰ ਹੋਏ?
ਪਹਿਲੀ ਜਾਂਚ 'ਚ ਕੁਝ ਕਲੀਅਰ ਹੋਇਆ ਕਿ ਮਾਮਲਾ ਕੀ ਹੈ? ਲੁੱਟ ਦਾ ਸੀ ਕੀ ਕੀ ਮਾਮਲਾ ਕੀ?
ਮੈਡਮ ਜੀ, ਸੀਨੀਅਰ ਅਫਸਰ ਮੌਕੇ ਤੇ ਗਏ ਹੋਏ ਆ। ਮੈਂ ਮੈਂ ਇੱਥੇ ਆਪਣੇ ਸਿਵਲ ਹਸਪੀਟਲ ਜਲੰਧਰ ਆ, ਜਿਹੜੇ ਮੌਕੇ ਤੇ ਗਏ ਹੋਏ ਉਹ ਉਹਦੇ
ਸਰ, ਮੁੰਡਾ ਕਿੱਥੇ ਦਾ ਰਹਿਣ ਵਾਲਾ?
ਕਿੰਨੇ ਰੌਂਦ ਫਾਇਰ ਹੋਏ ਸਰ?
ਨਹੀਂ, ਕ- ਕੁਝ ਨਹੀਂ ਕਲੀਅਰ ਹੋਇਆ ਜੀ।
ਕੋਈ ਉੱਥੋਂ ਖੋਲ ਵਗੈਰਾ ਬਰਾਮਦ ਹੋਏ ਤੁਹਾਨੂੰ?
ਨਹੀਂ ਨਹੀਂ ਜੀ, ਮੌਕੇ ਤੇ ਮੈਂ ਗਿਆ ਨਹੀਂ ਜੀ।
ਕਿੰਨੇ ਕੁ ਵਜੇ ਸਰ ਇਤਲਾਹ ਮਿਲੀ ਸੀਗੀ ਜੀ ਤੁਹਾਨੂੰ?
ਸਰ, ਮੈਂ ਕਿਹਾ ਮੌਕੇ ਤੇ ਮੈਂ ਗਿਆ ਨਹੀਂ, ਸਾਨੂੰ ਅਸੀਂ
ਸਰ, ਇਤਲਾਹ ਕਿੰਨੇ ਮਿਲੀ?
ਕਿੰਨੇ ਕੁ ਵਜੇ ਇਤਲਾਹ ਮਿਲੀ ਸੀ ਗੋਲੀ ਚੱਲਣ ਬਾਰੇ?
ਅ, ਸਾਨੂੰ ਕਰੀਬ ਤ- ਤਿੰਨ ਕੁ ਵਜੇ ਮਿਲੀ
ਜੀ, ਤੇ ਤੁਸੀਂ ਮੌਕਾ ਦੇਖਿਆ ਉੱਥੇ?
ਨਹੀਂ ਸਰ, ਮੈਂ ਮੌਕਾ ਨਹੀਂ ਵੇਖਿਆ, ਮੈਂ ਸਿਵਲ ਹਸਪੀਟਲ ਇੱਥੇ ਆਇਆ
ਜੀ। ਤੁਹਾਡੀ ਪੁਲਿਸ ਪਾਰਟੀ ਉੱਥੇ ਹੈ ਜੀ?
ਹਾਂਜੀ, ਉੱਥੇ।
Subscribe to One India channel and never miss an update.